ਤੁਸੀਂ ਪਟਨਾ ਸਾਹਿਬ ਗਏ ਹੋ?
ਹਾਂਜੀ।
ਮੈਂ ਬਿਹਾਰ ਦਾ ਰਹਿਣ ਵਾਲਾ, ਪਟਨਾ ਸਾਹਿਬ ਦੇ ਕੋਲ ਮੇਰਾ ਪਿੰਡ ਹੈ। ਤੁਸੀਂ ਉੱਥੇ ਨਾ ਪੰਜਾਬੀ ਬੰਦੇ ਨੂੰ ਅਸੀਂ ਕਿੱਦਾਂ ਰੱਖਦੇ ਆ ਨਾ, ਕਿਸੇ ਪੰਜਾਬੀ ਬੰਦੇ ਨੂੰ ਪੁੱਛ ਕੇ ਦੇਖਿਓ। ਅਸੀਂ ਕਦੀ ਭੇਦਭਾਵ ਨਹੀਂ ਕਰਦੇ ਕਿਸੇ ਬੰਦੇ ਨਾਲ, ਠੀਕ ਹੈ?
ਅਸੀਂ ਵੀ ਨਹੀਂ ਕਰਦੇ, ਅਸੀਂ ਵੀ ਨਹੀਂ ਕਰਦੇ।
ਪਰ ਵੀਰ ਜੀ, ਤੁਹਾਡਾ ਇੱਕ ਸਟੇਟਮੈਂਟ ਜੀ ਤੀਹ ਪਰਸੈਂਟ ਭਈਏ ਗਲਤ ਹੈ। ਤੁਸੀਂ ਸਾਡੇ ਭਰਾ ਹੋ ਭਾਜੀ, ਇਹ ਸਟੇਟਮੈਂਟ ਨਾ ਆਪਣੇ ਕੌਮ ਨੂੰ, ਆਪਣੇ ਬੰਦੇ ਨੂੰ ਗਲਤ ਮੈਸੇਜ ਦਿੰਦਾ ਭਾਜੀ।
ਨਾ ਨਾ, ਗਲਤ ਆ ਕਹਿੰਦੇ ਸਾਰੇ ਇਕੱਠੇ ਗਲਤ ਆ,
ਇਦਾਂ ਨਾ ਸਟੇਟਮੈਂਟ ਦਿਆ ਕਰ।
ਠੀਕ ਆ, ਇੱਕ ਮਿੰਟ, ਮੈਂ ਕਹਿੰਦਾ ਅਮਿਤ ਅਰੋੜਾ ਦਾ ਦਫ਼ਤਰ ਵੀ ਇੱਥੇ ਹੀ ਆ।
ਹੈਗਾ ਜੇ ਇੱਕ ਗਰਦਨ ਮਿਲ ਜਾਏ ਨਾ ਗਊਆ ਦਾ, ਉੱਥੇ ਸੌ ਬੰਦੇ ਇਕੱਠਾ ਹੁੰਦੇ ਆ।
ਬਾਕੀ ਜਦੋਂ ਜਦੋਂ ਕਿਸੇ ਨੇ ਗਨਮੈਨ ਲੈਣੇ ਉਦੋਂ ਪਹੁੰਚ ਜਾਂਦੇ ਉੱਤੇ, ਜਦੋਂ ਸੱਤਰ ਗਾਵਾਂ ਹੁੰਦੀਆਂ ਉਦੋਂ ਕੋਈ ਵੀ ਨਹੀਂ ਪਹੁੰਚਦਾ।
ਪਹਿਲਾਂ ਤਾਂ ਮੇਰੀ ਗੱਲ ਸੁਣੋ।
ਨੀਰਜ ਚੋਪੜਾ ਜੀ ਵੱਲੋਂ ਕਿਹਾ ਜਾ ਰਿਹਾ ਹੈ ਕਿ ਗਨਮੈਨ ਦੀ ਰਾਜਨੀਤੀਆਂ ਕਰਦੇ ਨੇ, ਗਨਮੈਨ ਲੈਣ ਵਾਸਤੇ ਨੰਬਰ ਬਣਾਉਂਦੇ ਨੇ ਮੌਕੇ ਤੇ। ਉਹੀ ਗੱਲ ਉਹਨਾਂ ਵੱਲੋਂ ਕੀਤੀ ਜਾ ਰਹੀ ਕਿ ਸੈਂਡਵਿਚ ਮੌਕੇ ਤੇ ਨਹੀਂ ਪਹੁੰਚ।
ਚਲੋ ਭਰਾ ਨੂੰ ਸਾਡੇ ਗੁੱਸਾ ਉਹਨਾਂ ਨਾਲ, ਆਪਾਂ ਨੂੰ ਇਹ ਨਹੀਂ, ਅਗਰ ਸਾਨੂੰ ਹਰ ਬੰਦਾ ਆਪਣੇ ਆਪਣੇ ਕੰਮਾਂ ਦੇ ਵਿੱਚ, ਹਰ ਬੰਦਾ ਹੈਗਾ ਜਿਹਨੂੰ ਪਤਾ ਲੱਗਦਾ ਉਹ ਆ ਰਿਹਾ ਹੈ ਜੀ, ਗੱਲ ਨਹੀਂ। ਮੈਂ ਆਪਣੇ ਫੋਨ ਤੇ Live ਹੋ ਕੇ, ਠੀਕ ਆ, ਆਏ ਨਹੀਂ ਹੁੰਦਾ
ਨਹੀਂ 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 ਸੈਂਡਵੀ ਵੀਰੇ, ਸੈਂਡਵੀ ਵੀਰੇ, ਇੱਕ ਮਿੰਟ, ਸੈਂਡਵੀ ਵੀਰ ਜੀ, ਇੱਕ ਮਿੰਟ, ਇੱਕ ਮਿੰਟ। ਇਹ ਗੱਲ ਨਹੀਂ ਕਰ ਸਕਦੇ ਭਈਆ। ਨਹੀਂ ਨਹੀਂ, ਇਹ ਨਹੀਂ ਕੰਮਕਾਰ ਵਾਲੇ ਭਈਆ। ਅੱਜ ਦੇ ਟਾਈਮ ਦੇ ਵਿੱਚ ਕਿਹੜਾ ਇਹੋ ਜਿਹਾ ਇਨਸਾਨ ਹੈ ਜਿਹੜਾ ਘਰੇ ਬਹਿ ਕੇ ਰੋਟੀ ਖਾ ਰਿਹਾ?
ਭਾਜੀ। ਮੇਰੀ ਬੇਨਤੀ ਸੁਣੋ, ਮੇਰਾ
ਮਤਲਬ ਪਬਲਿਕ ਸਟੈਂਡ ਕਰਨ ਵਾਸਤੇ ਸ਼ਿਵ ਸੈਨਾ
ਪੁੱਛਣੇ का जो ਓ ਯਾਰ, ਇੱਕ ਮਿੰਟ ਰੁਕ ਜਾ ਯਾਰ,
ਪਬਲਿਕ ਸਟੈਂਡ ਵਾਸਤੇ ਮੈਂ ਸਿੱਧਾ ਪਬਲਿਕ ਸਟੈਂਡ
ਇਸ ਚੀਜ਼ ਨੂੰ ਗਲਤ ਨਾ ਦਿਖਾਓ।
ਰੁਕ ਜਾ
ਦੇਖੋ, ਅਗਰ ਤੁਸੀਂ ਇਸ ਸ਼ਿਵ ਸੈਨਾ ਦੇ ਖਿਲਾਫ ਬੋਲਦੇ ਹੋ, ਇਸ ਚੀਜ਼ ਨੂੰ ਗਲਤ ਨਹੀਂ ਦਿਖਾਣਾ।
ਇੱਕ ਮਿੰਟ ਭਾਈ, ਇੱਕ ਮਿੰਟ ਯਾਰ, ਮੇਰੀ बात सुनो।
ਅਗਰ ਤੁਸੀਂ ਗਲਤ ਦਿਖਾਣਾ ਗਲਤ
ਇਹ ਵੀ ਇਹ ਵੀ ਸਰ ਸ਼ਿਵ ਸੈਨਾ ਤੋਂ ਨੇ, ਇਹ ਵੀ ਸ਼ਿਵ ਸੈਨਾ ਤੋਂ ਨੇ, ਆਪ ਵੀ ਸਾਰੇ ਸ਼ਿਵ ਸੈਨਾ।
मैं तो सर आपसे ये विनती किया था कि जो आप प्रवासी के बारे बोलते हैं, मैं भी बिहार का रहने वाला हूँ। मैं केवल आपसे इतना बात कहना चाहता हूँ कि आज यहाँ पे जितने लोग खड़े हैं, इसमें बिहार यूपी के लोग हैं कि नहीं है?
ਸਾਰੇ ਹੈਗੇ ਆ, ਸਾਰੇ ਹੈਗੇ ਆ, ਪੰਜਾਬੀ ਵੀ ਹੈਗੇ ਆ, ਯੂਪੀ ਵੀ ਹੈ, ਸਾਰੇ।
दो दो सवाल है।
ਮੈਂ ਤਾਂ ਪਹਿਲੇ ਕਿਹਾ ਹਿੰਦੁਸਤਾਨੀ ਸਾਡੇ ਭਰਾ ਨੇ, ਮੈਂ ਤਾਂ ਗਲਤ ਕਿਹਾ ਹੀ ਨਹੀਂ ਕੁਝ।
मैं मैं दूसरी मैं किसी पार्टी से नहीं हूँ।
ਅਗਰ ਤੁਸੀਂ ਉਹ ਲੋਕਾਂ ਦਾ ਸਾਥ ਦਿੰਦੇ ਹੋ ਜਿਹੜੇ ਲੋਕ ਇੱਥੇ ਪੰਜਾਬ ਦਾ ਮਾਹੌਲ ਖਰਾਬ ਕਰਦੇ, ਫਿਰ ਤੁਸੀਂ ਅਸੀਂ ਤੁਹਾਡੇ ਵੀ ਖਿਲਾਫ ਆ।
ਜੀ ਤੁਹਾਡੇ ਕਹਿਣ ਦਾ ਮਕਸਦ ਕੀ ਸੀਗਾ ਸੈਂਡਵਿਚ ਜੀ ਨੂੰ ਅੱਜ ਤੁਸੀਂ ਆਮਨੇ ਸਾਹਮਣੇ ਹੋਏ ਹੋ, ਕੀ ਕਹਿਣ ਦਾ ਤੁਹਾਡਾ ਮਕਸਦ?
देखो, अपने भाई हैं, मेरी बात सुनो, अपने भाई हैं।
ਯਾਰ ਉਹ ਕਹਿੰਦਾ ਭਰਾ ਨੇ ਸਾਰੇ।
हमने आपको पहले ही बोला कि मैं विनती करता, ये मैं काफ़ी दिन से सोच रहा था कि हमसे मिले तो हमने इनसे बातचीत करना है, ठीक है जी। लेकिन आज हमें मिले, हमने अपनी बात रखी है भैया से, ठीक है जी, कि देखो सारे भैये गलत नहीं है, ये कुछ भैया भी गलत है तो कुछ पंजाबी भी गलत है। इसमें पर्सनली अगर भैये को ਜੇ ਅਗਰ ਕੋਈ ਕ੍ਰਾਈਮ ਕਰੂਗਾ ਪੰਜਾਬੀ, ਉਹਦੇ ਉੱਤੇ ਪਰਚਾ ਦਰਜ ਹੋਊਗਾ ਕਿ ਨਹੀਂ ਹੋਊਗਾ?
ਪੰਜਾਬੀ ਗਲਤ ਆ। ਨਹੀਂ, ਉਹ ਤਾਂ ਫਿਰ ਭਈਆਂ ਤੇ ਵੀ ਹੋਊਗਾ, ਤੇ ਵੀ ਹੋਊਗਾ, ਹਰੇਕ ਤੇ ਹੋਊਗਾ।
ਤੇ ਉਹ ਤਾਂ ਭਈਏ ਤੇ ਵੀ ਹੋਊਗਾ।
ਪਰ
ਤੇ ਵੀ ਆਪਾਂ ਪਰਸਨਲ ਤੇ ਆਪਾਂ ਪਰਸਨਲ ਭਈਏ ਨੂੰ ਕਿੱਦਾਂ ਟਾਰਗੇਟ ਕਰ ਸਕਦੇ ਹਾਂ?
ਇੰਟਰਵਿਊ ਸੁਣੀ ਨਹੀਂ ਮੈਂ ਉਦੋਂ ਇਹ ਗੱਲ ਕਹੀ ਸੀ।
ਨਹੀਂ, ਤੁਸੀਂ ਕਹਿੰਦੇ ਵੀ ਤੀਹ ਪਰਸੈਂਟ।
ਸੁਣੋ, ਹੁਣ ਇਹਦੇ ਵਿੱਚ ਇੱਕ ਮਿੰਟ ਲਿਓ ਭਾਈ ਸਾਹਿਬ ਵੀ ਮੈਂ ਗਲਤ ਨਹੀਂ ਕਹਿੰਦਾ, ਆਪਾਂ ਭਰਾ ਹੀ ਖੜੇ ਹਾਂ ਸਰ, ਠੀਕ ਆ।
ਹਾਂਜੀ ਹਾਂਜੀ ਹਾਂਜੀ।
ਅਗਰ ਬਲੇਮ ਕਰਨਾ ਤਾਂ ਆਪਾਂ, ਅਗਰ ਲੜਾਈ ਕਰਨੀ ਆਪਾਂ ਚੱਲ ਜਾਂਦੇ ਹਾਂ, ਅਗਰ ਗੱਲ
ਉਹ ਨਹੀਂ ਨਹੀਂ ਭਾਜੀ,
ਨਹੀਂ ਨਹੀਂ
ਕਰਨੀ ਆਪਾਂ
ਲੜਾਈ ਮੈਂ ਤਾਂ ਪਹਿਲੇ
ਨਹੀਂ
ਕਰਦੇ ਹਾਂ।
ਕਿਹਾ ਬਈ ਮੇਰੀ ਬੇਨਤੀ ਹੈ ਇਹ
ਬਾਈ, ਲੜਾਈ ਨਹੀਂ, ਲੜਾਈ ਨਹੀਂ, ਲੜਾਈ
ਸੁਣੋ ਸੁਣੋ
ਭਾਜੀ, ਮੈਂ ਤਾਂ ਬੇਨਤੀ ਹੈ ਮੇਰੀ।
ਤੁਹਾਡੇ ਨਾਲ ਕਾਹਦੀ ਲੜਾਈ ਆ ਯਾਰ?
ਸੁਣੋ, ਹੁਣ ਅਗਰ ਆਪਾਂ ਹੁਣ ਪੰਜਾਬ ਦੇ ਵਿੱਚ ਅਗਰ ਆਪਾਂ ਗੱਲ ਕਰੀਏ, ਸੌ ਦੇ ਵਿੱਚੋਂ ਸੱਤਰ ਪਰਸੈਂਟ ਮੈਂ ਉਹਨਾਂ ਨੂੰ ਕਿਹਾ ਹਿੰਦੁਸਤਾਨੀ ਸਾਡੇ ਭਰਾ ਨੇ, ਚਾਹੇ ਪ੍ਰਵਾਸੀ ਨੇ, ਚਾਹੇ ਕੋਈ ਵੀ ਹੈ, ਠੀਕ ਹੈ।
ਭਰਾ ਨਾ ਆਪਾਂ, ਲੜਾਈ ਕਾਹਤੇ ਕਰਨੀ ਹੈ? ਇਹ ਝਗੜਾ ਖਤਮ ਕਰਨ ਵਾਸਤੇ ਗੱਲ ਕਰਨੀ ਹੈ ਭਾਜੀ।
ਹੁਣ ਤੀਹ ਪਰਸੈਂਟ ਜਿਹੜੇ ਲੋਕ ਨੇ ਜਿਹਦੇ ਵਿੱਚ ਚਾਰ ਸਾਲ ਦੀ ਕੁੜੀ ਨਾਲ ਬਲਾਤਕਾਰ ਹੋਇਆ, ਉਹ ਕੌਣ ਸੀਗਾ? ਮੈਂ ਤਾਂ ਉਹਨਾਂ ਦੀ ਗੱਲ ਕਰਦਾ ਜਿਹੜੇ ਲੋਕ ਆਪਣੇ ਇੱਥੇ ਪੰਜਾਬ ਦਾ ਮਾਹੌਲ ਖਰਾਬ ਨੇ।
ਯਾਰ ਲੱਖ ਆਪਾਂ ਗੱਲਾਂ ਕਰਦੇ। ਇੱਕ ਮਿੰਟ ਸੈਂਡਵਿਚ ਤੁਸੀਂ ਚਲੋ ਆ ਗਏ ਹੋ, ਇੱਕ ਮਿੰਟ, ਬਾਕੀ ਸ਼ਿਵ ਸੈਨਾ ਨਹੀਂ ਹੈਗੀਆਂ?
ਹੁਣ ਅਗਰ ਗੱਲ ਆਈ ਆ
ਜਦੋਂ
ਤੇ ਦੇਖੋ,
ਬਾਕੀ ਉਹਨਾਂ 'ਚ ਕੋਈ ਵੀ ਨਹੀਂ ਆਇਆ।
ਗਨਮੈਨ ਲੈਣੇ ਹੁੰਦੇ ਯਾਰ ਉਦੋਂ ਕਿਉਂ ਨਹੀਂ ਆਉਂਦਾ ਯਾਰ?
ਸਵੇਰੇ ਅੱਠ ਵਜੇ ਦਾ ਮੈਂ ਇੱਥੇ ਖੜਾ।
ਸਵੇਰੇ ਅੱਠ ਵਜੇ ਦੇ ਆਏ ਆ ਭੁੱਖੇ ਪਾਣੇ ਅਸੀਂ ਯਾਰ।
ਅਸੀਂ
ਇੱਕ
ਮੇਰੀ ਗੁੜੀਆ ਦਾ ਇੱਕ ਮਿੰਟ, ਮੇਰੀ ਗੁੜੀਆ ਦਾ ਪੇਪਰ
ਜਦੋਂ ਗਨਮੈਨ ਲੈਣੇ ਹੁੰਦੇ ਉਦੋਂ ਤਾਂ ਸਾਰੇ ਆ ਜਾਂਦੇ ਆ।
ਅਗਰ ਤਾਂ
ਸੀਗਾ, ਮੇਰੀ ਗੁੜੀਆ ਦਾ ਪੇਪਰ ਸੀਗਾ, ਮੈਂ ਆਪਣੀ ਗੁੜੀਆ ਨੂੰ ਆਪਣੀ ਗੁੜੀਆ ਨੂੰ ਡਰਾਈਵਰ ਨਾਲ ਭੇਜਿਆ, ਮੈਂ ਡਰਾਈਵਰ ਨਾਲ ਭੇਜਿਆ, ਮੈਂ
ਤੁਸੀਂ ਆ ਗਏ, ਅਸੀਂ ਤੁਹਾਡੀ ਇੱਜ਼ਤ ਕਰਦੇ ਆ, ਤੁਸੀਂ ਸਾਡੇ ਭਰਾ ਹੋ, ਪਰ ਇਹ ਨਾ ਕਰੋ। ਜਦੋਂ ਗਨਮੈਨ ਲੈਣੇ ਹੁੰਦੇ ਉਦੋਂ ਤਾਂ ਸਾਰੇ ਆ ਜਾਂਦੇ ਆ ਯਾਰ।
ਜਦੋਂ
ਗੱਡੀ ਚੱਕ ਕੇ ਆਪ ਇੱਥੇ
ਯਾਰ ਇੱਕ ਮਿੰਟ,
ਜਦੋਂ ਗੱਲ ਕੀਤੀ ਜਾਵੇ, ਸੁਣੋ ਮੇਰੀ ਗੱਲ, ਪਹਿਲੀ
ਆਇਆ। ਇੱਕ ਮਿੰਟ, ਇੱਕ ਮਿੰਟ,
ਬਈ ਇੱਕ ਇੱਕ ਇੱਕ
ਗੱਲ ਤਾਂ ਇੱਕ ਮਿੰਟ ਪਹਿਲਾਂ ਮੇਰੀ
ਜਦੋਂ ਗਨਮੈਨ ਲੈਣੇ ਹੁੰਦੇ
ਇੱਕ ਮਿੰਟ, ਇੱਕ
ਬੇਨਤੀ ਸੁਣੋ,
ਉਦੋਂ ਤਾਂ ਸਾਰੇ ਆ ਜਾਂਦੇ ਹੋ।
ਮਿੰਟ, ਇੱਕ ਮਿੰਟ, ਇੱਕ
ਪਹਿਲਾਂ ਮੇਰੀ
ਇੱਕ ਮਿੰਟ।
ਮਿੰਟ, ਇੱਕ
ਗੱਲ ਸੁਣੋ।
ਇੱਕ ਮਿੰਟ,
ਅਸੀਂ ਪਹਿਲੀ ਗੱਲ
ਮਿੰਟ ਵਿਸ਼ਾਲ ਜੀ।
ਸੱਤਰ ਗਾਵਾਂ, ਇੱਕ ਮਿੰਟ, ਸੱਤਰ ਗਾਵਾਂ ਮੋਢੇ ਦੇ ਵਿੱਚ ਪਈਆਂ, ਠੀਕ ਆ?
ਹੁਣ ਆਪਾਂ ਕਿੰਨੇ ਬੰਦੇ ਇੱਥੇ ਖੜੇ ਹੈਗੇ, ਤੁਸੀਂ ਇੱਕ ਮਾੜਾ ਕੈਮਰਾ ਘੁਮਾ ਕੇ ਦਿਖਾਓ।
ਇੱਕ ਮਿੰਟ, ਮੈਂ ਇਹ ਕਹਿੰਦਾ ਅਮਿਤ ਅਰੋੜਾ ਦਾ ਦਫ਼ਤਰ ਵੀ ਇੱਥੇ ਹੀ ਆ।
ਜੇ ਇੱਕ
ਸਭ ਤੋਂ ਪਹਿਲਾਂ
ਬਾਕੀ ਜਦੋਂ ਜਦੋਂ ਕਿਸੇ ਨੇ
ਗਰਦਨ ਮਿਲ ਜਾਏ ਨਾ ਗਊਆ ਦਾ, ਉੱਥੇ ਸੌ ਬੰਦੇ
ਸਭ ਤੋਂ
ਗਨਮੈਨ ਲੈਣੇ ਹੁੰਦਾ ਪਹੁੰਚ ਜਾਂਦੇ ਉੱਥੇ,
ਇਕੱਠਾ ਹੁੰਦੇ ਆ।
ਪਹਿਲਾਂ ਤਾਂ ਮੇਰੀ ਗੱਲ ਸੁਣੋ, ਸਭ ਤੋਂ ਸਭ ਤੋਂ ਪਹਿਲਾਂ ਸ਼ਿਵ ਸੈਨਾ ਦੀ ਜੇ ਅਗਰ ਗੱਲ ਕੀਤੀ ਜਾਵੇ, ਐਜ ਸ਼ਿਵ ਸੈਨਾ ਨਹੀਂ, ਐਜ ਸੈਂਡਵਿਚ ਪੰਜਾਬੀ, ਐਜ ਇੱਕ ਪੰਜਾਬੀ ਆਇਆ ਵਾਂ, ਠੀਕ ਆ, ਠੀਕ ਆ।
ਜਦੋਂ ਸੱਤਰ ਗਾਵਾਂ ਹੁੰਦੀਆਂ ਉਦੋਂ ਕੋਈ ਵੀ ਨਹੀਂ ਪਹੁੰਚਦਾ। ਇੱਕ ਮਿੰਟ ਬਾਜੀ, ਮੈਂ ਵੀ ਸ਼ਿਵ ਸੈਨਾ ਦਾ। ਇੱਕ ਮਿੰਟ, ਮੈਂ ਉਹ ਨਹੀਂ ਕਹਿ ਰਿਹਾ
ਅਗਰ
ਭਾਜੀ ਆਪਾਂ
ਗੱਲ ਸ਼ਿਵ ਸੈਨਾ।
ਅਸੀਂ ਆਏ ਆ,
ਇੱਕ ਮਿੰਟ,
ਨਹੀਂ ਨਹੀਂ,
ਮੇਰੀ ਗੱਲ ਸੁਣੋ, ਪੰਜਾਬੀ
ਜ਼ਰੂਰੀ ਨਹੀਂ ਹੁੰਦਾ ਅਗਰ
ਮੈਂ ਤੁਹਾਡੀ ਗੱਲ ਨਹੀਂ ਕਰ ਰਿਹਾ।
ਸ਼ਿਵ ਸੈਨਾ ਦੀ ਨਹੀਂ,
ਇੱਕ ਮਿੰਟ
ਗਿਆਰਾਂ, ਪਹਿਲਾਂ
ਇੱਕ ਮਿੰਟ
ਗੱਲ ਸਾਹਿਬ, ਇੱਕ ਮਿੰਟ, ਮੈਂ ਤੁਹਾਨੂੰ ਇਹ
ਨਾਰਮਲ ਨਾਰਮਲ ਗੱਲ ਕਰੇ, ਅਗਰ
ਇੱਕ ਮਿੰਟ,
ਚੀਜ਼ ਤਾਂ ਇੱਕ ਮਿੰਟ, ਤੁਸੀਂ ਸ਼ਿਵ- ਇੱਕ ਮਿੰਟ ਭਾਈ ਹੋ ਮੇਰਾ, ਪਹਿਲਾਂ ਕਹਿ ਕੇ ਹਟਿਆ ਤੁਹਾਡੀ ਗੱਲ ਨਹੀਂ ਕਰ ਰਿਹਾ।
ਆਪਾਂ ਗੱਲ ਕਰੀਏ, ਹਾਂ,
ਜਿਹੜੇ ਬਾਕੀ ਗਨਮੈਨਾਂ ਦੀ ਰਾਜਨੀਤੀ ਕਰਦੇ, ਮੈਂ ਉਹਦੀ ਗੱਲ ਕਰ ਰਿਹਾ, ਤੁਹਾਡੀ ਗੱਲ ਨਹੀਂ ਕਰ
ਉਹਨਾਂ ਉਹਨਾਂ ਨੂੰ ਕਹੋ, ਆਪਾਂ ਤਾਂ ਕੋਈ ਕਰ ਰਹੇ ਨਹੀਂ। ਸਾਨੂੰ
ਮੈਂ ਉਹੀ ਦੱਸਣ ਲੱਗਾ,
ਰਿਹਾ। ਤੁਸੀਂ ਭਰਾ ਯਾਰ,
ਜਦੋਂ ਪਤਾ ਲੱਗਿਆ ਆਪਾਂ ਨਾਲ ਹੀ ਆ ਗਏ।
ਉਹੀ ਦੱਸ। ਇੱਕ ਮਿੰਟ ਸੈਂਡਵੀ ਜੀ, ਇੱਕ ਮਿੰਟ ਭਈਆ,
ਯਾਰ ਤੁਸੀਂ ਭਰਾ, ਫਿਰ ਉਹੀ ਗੱਲ।
ਸੈਂਡਵੀ ਜੀ, ਨੀਰਜ ਚੋਪੜਾ ਜੀ ਵੱਲੋਂ ਕਿਹਾ ਜਾ ਰਿਹਾ ਹੈ ਕਿ ਗਨਮੈਨ ਦੀ ਰਾਜਨੀਤੀਆਂ ਕਰਦੇ ਨੇ, ਗਨਮੈਨ ਲੈਣ
ਇੱਕ ਮਿੰਟ।
ਚਲੋ ਜਿਹੜੇ ਕਰਦੇ ਹੋਣਗੇ ਉਹ ਕਰਦੇ ਹੋਣਗੇ,
ਵਾਸਤੇ ਨੰਬਰ ਬਣਾਉਂਦੇ ਨੇ ਮੌਕੇ ਤੇ। ਉਹੀ ਗੱਲ ਉਹਨਾਂ ਵੱਲੋਂ ਕੀਤੀ ਜਾ ਰਹੀ ਕਿ ਸੈਂਡਵਿਚ ਜੀ ਮੌਕੇ ਤੇ ਨਹੀਂ ਪਹੁੰਚੇ ਨੇ।
ਇਹ ਗੱਲ ਨਹੀਂ ਹੁੰਦੀ। ਦੇਖੋ, ਚਲੋ ਭਰਾ ਨੂੰ ਸਾਡੇ ਗੁੱਸਾ ਉਹਨਾਂ ਨਾਲ, ਆਪਾਂ ਨੂੰ ਇਹ ਨਹੀਂ, ਅਗਰ ਸਾਨੂੰ ਹਰ ਬੰਦਾ ਆਪਣੇ ਆਪਣੇ ਕੰਮਾਂ ਦੇ ਵਿੱਚ, ਹਰ ਬੰਦਾ ਹੈਗਾ ਜਿਹਨੂੰ ਪਤਾ ਲੱਗਦਾ ਉਹ ਆ ਰਿਹਾ, ਇਹ ਜੀ ਗੱਲ ਨਹੀਂ। ਮੈਂ ਆਪਣੇ ਫੋਨ ਤੇ Live ਹੋ ਕੇ, ਠੀਕ ਆ,
ਨਹੀਂ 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 ਨਹੀਂ
ਰਾਜੇ ਥਾਂ ਤਾਂ ਅੱਠ ਵਜੇ ਦਾ,
ਆਏ ਨਹੀਂ ਹੁੰਦਾ ਸਾਨੂੰ।
ਸੈਂਡਵੀ ਵੀਰੇ, ਸੈਂਡਵੀ ਵੀਰੇ, ਇੱਕ ਮਿੰਟ, ਸੈਂਡਵੀ ਵੀਰ ਜੀ, ਇੱਕ ਮਿੰਟ, ਇੱਕ
ਜਦੋਂ ਪਤਾ ਲੱਗਿਆ, ਜਦੋਂ ਆਪਾਂ ਨੂੰ
ਅੱਠ ਵਜੇ ਦਾ।
ਮਿੰਟ। ਇਹ ਗੱਲ ਨਹੀਂ ਕਰ ਸਕਦੇ ਭਈਆ, ਨਹੀਂ ਨਹੀਂ, ਇਹ ਨਹੀਂ ਕੰਮਕਾਰ ਵਾਲੇ ਭਈਆ।
ਪਤਾ ਲੱਗਿਆ ਇਸ ਚੀਜ਼ ਦਾ, ਆਪਾਂ ਨਾਲੋਂ ਨਾਲ ਹੀ ਆਏ ਆ।
ਅੱਜ ਦੇ ਟਾਈਮ ਦੇ ਵਿੱਚ ਕਿਹੜਾ ਇਹੋ ਜਿਹਾ ਇਨਸਾਨ ਹੈ ਜਿਹੜਾ ਘਰੇ ਬਹਿ ਕੇ ਰੋਟੀ ਖਾ ਰਿਹਾ?
ਤੁਸੀਂ ਇਹ ਦੇਖੋ, ਤੁਸੀਂ ਇਹ ਦੇਖੋ ਕਿ ਅਗਰ ਬਾਰਾਂ ਵਜੇ ਤੁਹਾਡੇ ਕੋਲ ਉੱਥੇ ਪਹੁੰਚਿਆ, ਉਹ ਵੀ ਤਾਂ ਪਹੁੰਚੇ।
ਮੈਨੂੰ ਇੱਕ ਮਿੰਟ ਸੈਂਡਵੀ ਵੀਰ ਜੀ, ਤੁਸੀਂ ਮੇਰੇ ਵੱਡੇ ਭਰਾ ਹੋ। ਇੱਕ ਮਿੰਟ, ਇੱਕ ਮਿੰਟ ਸੈਂਡਵੀ ਵੀਰ ਜੀ, ਇੱਕ ਮਿੰਟ।
ਅਸੀਂ ਤੁਹਾਡੇ ਕੋਲ ਬਾਰਾਂ ਵਜੇ ਪਹੁੰਚੇ। ਇੱਕ ਮਿੰਟ ਵੀਰੇ, ਇੱਕ ਮਿੰਟ ਸੁਣਨਾ ਮੇਰੀ ਗੱਲ, ਠੀਕ ਆ ਭਰਾ ਮੇਰਾ।
ਹਾਂ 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 ਹਾਂ।
ਅਗਰ ਆਪਾਂ ਉਹ ਬਾਬੀ ਮੇਰੀ ਬੇਨਤੀ ਸੁਣੋ, ਆਪਾਂ ਬਾਰਾਂ ਵਜੇ ਰਾਤ ਉੱਥੇ ਹੀ ਪਹੁੰਚੇ ਨਾ, ਉੱਥੇ ਵੀ ਤਾਂ ਆਏ ਨਾ ਸਾਰੇ, ਹੁਣ ਵੀ ਆ ਜਾਣਗੇ, ਕੋਈ ਗੱਲ ਨਹੀਂ। ਜਿੱਦਾਂ ਜਿੱਦਾਂ ਪਤਾ ਲੱਗ ਰਿਹਾ ਸਾਰੇ ਆ ਰਹੇ।
ਕਦੋਂ ਭਾਜੀ? ਜਦੋਂ ਪਬਲਿਕ ਸਟੰਟ ਹੁੰਦਾ ਨਾ ਭਾਈ, ਜਦੋਂ ਪਬਲਿਕ ਸਟੰਟ ਹੁੰਦਾ ਉਦੋਂ ਆਉਂਦੇ ਆ ਭਾਜੀ ਸਾਰੇ ਜਾਣੇ
ਮੇਰੀ ਸੁਣ ਲਓ, ਸਾਡਾ ਮੇਰੀ ਬੇਨਤੀ, ਮੈਂ ਉਹ ਮੇਰੀ ਉਹ ਬਾਬਾ ਜੀ ਮੇਰੀ ਬੇਨਤੀ ਸੁਣੋ, ਮੇਰਾ
ਕਹਿਣ ਦਾ ਮਤਲਬ ਪਬਲਿਕ ਸਟੈਂਡ ਕਰਨ ਵਾਸਤੇ ਸ਼ਿਵ ਸੈਨਾ ਪਹੁੰਚ।
ਮੇਰਾ ਪੁੱਛਣੇ ਦਾ ਜੋ ਓ ਯਾਰ ਇੱਕ ਮਿੰਟ ਰੁਕ ਜਾ ਯਾਰ,
ਪਬਲਿਕ ਸਟੰਟ ਵਾਸਤੇ। ਮੈਂ ਸਿੱਧਾ ਪਬਲਿਕ ਸਟੰਟ ਵਾਸਤੇ।
ਇਸ ਚੀਜ਼ ਨੂੰ ਗਲਤ ਨਾ ਦਿਖਾਓ।
ਰੁਕ ਜਾ ਇੱਕ ਮਿੰਟ,
ਦੇਖੋ, ਅਗਰ ਤੁਸੀਂ ਇਸ ਸ਼ਿਵ ਸੈਨਾ ਦੇ ਖਿਲਾਫ ਬੋਲਦੇ ਹੋ, ਇਸ ਚੀਜ਼ ਨੂੰ ਗਲਤ ਨਹੀਂ ਦਿਖਾਉਣਾ।
ਇੱਕ ਮਿੰਟ ਭਾਈ ਜੀ, ਇੱਕ ਮਿੰਟ ਯਾਰ, ਮੇਰੀ ਬਾਤ ਪੂਰਾ
ਯਾਰ ਮੈਂ ਬੋਲਦਾ।
ਅਗਰ ਤੁਸੀਂ ਗਲਤ
ਕਰ ਲਿਆ
ਇਹ ਵੀ ਇਹ ਵੀ ਸਰ ਸ਼ਿਵ ਸੈਨਾ ਤੋਂ ਨੇ, ਇਹ ਵੀ ਸ਼ਿਵ ਸੈਨਾ ਤੋਂ ਨੇ, ਆਪ ਵੀ ਸਾਰੇ ਸ਼ਿਵ ਸੈਨਾ ਤੋਂ।
ਦਿਖਾਣਾ ਗਲਤ। ਉਹ ਵੀ ਆਏ, ਸਾਰੇ ਆ ਰਹੇ ਹੋ। ਦੇਖੋ ਹੁਣ ਕੌਂਡਲ ਜੀ ਵੀ ਆ ਗਏ, ਸਾਰੇ ਆ ਰਹੇ।
ਯਾਰ। ਮੇਰੀ ਬਾਤ ਸੁਣੋ
ਇਹ ਨਹੀਂ ਗੱਲ, ਅਗਰ ਆਪਾਂ ਗੱਲ ਕਰੀਏ ਨਾਰਮਲ, ਆਪਾਂ ਇੱਕ ਮੁੱਦਾ ਬਣਾਉਣਾ, ਜਿਹੜਾ ਕੰਮ ਹੋਇਆ ਆਪਾਂ ਉਹਨੂੰ ਦੇਖੀਏ, ਆਪਾਂ ਆਪਣਾ ਅਲੱਗ ਮੁੱਦਾ ਨਾ ਬਣਾਈਏ,
ਭਾਜੀ,
ਭਾਜੀ, ਮੁੱਦਾ ਫਿਰ ਕੱਲਿਆਂ ਨਾਲ
ਠੀਕ ਆ,
ਯਾਰ ਇੱਕ ਮਿੰਟ ਰੁਕ
ਨਹੀਂ ਬਣਦਾ, ਸਾਰਿਆਂ ਨਾਲ
ਠੀਕ ਆ।
ਜਾ ਯਾਰ।
ਬਣਦਾ।
ਪਰ ਇੱਕ ਅਗਰ ਇਦਾਂ ਦੀ ਗੱਲ ਕਰਨੀ ਆ ਤੇ ਆਪਾਂ ਇਹ
मेरा मेरा बात आपने खत्म नहीं हुआ अभी, मेरा बात खत्म नहीं हुआ।
ਜੀ ਵਿਸ਼ਾਲ ਜੀ ਤੁਸੀਂ
मैं तो सर आपसे ये विनती किया था कि जो आप प्रवासी के बारे बोलते हैं, मैं भी बिहार का रहने वाला हूँ, मेरा नाम विशाल ठाकुर है, बाप का नाम कामेश्वर ठाकुर है, मेरा ट्रांसपोर्ट का काम है। एक मिनट सर, ठीक है। मैं केवल आपसे इतना बात कहना चाहता हूँ कि आज यहाँ पे जितने लोग खड़े हैं, इसमें बिहार यूपी के लोग हैं कि नहीं है?
ਸਾਰੇ ਹੈਗੇ ਆ, ਸਾਰੇ ਹੈਗੇ ਆ, ਪੰਜਾਬੀ ਵੀ ਹੈਗੇ ਆ, ਯੂਪੀ ਵੀ ਆ, ਸਾਰੇ।
दो दो सवाल है, दूसरा एक और है।
ਮੈਂ ਤਾਂ ਪਹਿਲੇ ਕਿਹਾ ਹਿੰਦੁਸਤਾਨੀ ਸਾਡੇ ਭਰਾ ਨੇ, ਮੈਂ ਤਾਂ ਗਲਤ ਕਿਹਾ ਹੀ ਨਹੀਂ ਕੁਝ ਵੀ।
मैं मैं दूसरी मैं किसी पार्टी से नहीं हूँ
ਅਗਰ ਤੁਸੀਂ ਉਹ ਲੋਕਾਂ ਦਾ ਸਾਥ ਦਿੰਦੇ ਹੋ ਜਿਹੜੇ ਲੋਕ ਇੱਥੇ ਪੰਜਾਬ ਦਾ ਮਾਹੌਲ ਖਰਾਬ ਕਰਦੇ, ਫਿਰ ਤੁਸੀਂ ਅਸੀਂ ਤੁਹਾਡੇ ਵੀ ਖਿਲਾਫ ਆ।
ਭਾਜੀ,
ਗੱਲ ਤਾਂ ਅਸੀਂ
ਇੱਕ ਗੱਲ ਹੋਰ, ਇੱਕ
ਮੇਰੀ ਗੱਲ ਸੁਣੋ,
ਵੀ ਆ, ਅਗਰ ਪੰਜਾਬ ਦੇ ਵਿੱਚ
ਗੱਲ ਹੋਰ ਅੱਛੇ ਗੱਲ ਕਵਾਂਗਾ ਇੱਕ
ਪੰਜਾਬੀ ਗਲਤ ਨਹੀਂ ਹੈ,
ਸਾਡਾ ਪੰਜਾਬੀ ਕੋਈ ਗਲਤ ਕਰਦਾ, ਅਸੀਂ ਉਹਦੇ
ਯਾਰ ਜਿਹੜਾ ਪੰਜਾਬ ਦਾ
ਇੱਕ ਗੱਲ ਹੋਰ
ਵੀ ਖਿਲਾਫ ਆ।
ਮਾਹੌਲ ਖਰਾਬ ਕਰੂਗਾ, ਗੱਲ ਤਾਂ ਇਹ ਆ
ਗਲਤ ਉਹ ਨਹੀਂ ਗੱਲ ਹੈਗੀ।
ਨਹੀਂ ਨਹੀਂ ਨਹੀਂ, ਪੰਜਾਬੀ ਗਲਤ ਨਹੀਂ ਹੈ।
ਤੁਸੀਂ ਇਹ ਮੁੱਦਾ, ਹੁਣ ਜਿਹੜਾ ਮੁੱਦਾ ਵਾ ਉਹਦੀ ਗੱਲ ਕਰੋ, ਜਿਹੜੀ
ਨਹੀਂ ਨਹੀਂ ਇੱਕ ਗੱਲ
ਨਹੀਂ ਨਹੀਂ
ਮੁੱਦੇ ਦੀ ਗੱਲ ਆ।
ਹੋਰ ਅੱਛੇ ਕਵਾਂਗਾ,
ਕਿਉਂ ਭਾਜੀ?
ਨਹੀਂ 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 ਨਹੀਂ, ਆਪਾਂ ਤੁਹਾਡੇ ਨਾਲ ਖੜੇ ਆ ਨਾ ਭਾਜੀ, ਆਪਾਂ ਤੁਹਾਡੇ ਨਾਲ ਖੜੇ ਆ,
ਇੱਕ ਗੱਲ ਹੋਰ ਕਵਾਂਗਾ ਜੀ। ਪਹਿਲਾਂ ਤੇ ਇੱਕ ਇਹ
ਤੁਸੀਂ
ਤੁਸੀਂ
ਭਾਜੀ ਇੱਕ ਇੱਕ
ਹਿੰਦੁਸਤਾਨੀ ਹੋ ਨਾ,
ਗਲਤ ਕਿੱਦਾਂ ਹੋ ਗਏ
ਇੱਕ ਇੱਕ ਮਿੰਟ ਜੀ
ਹਿੰਦੁਸਤਾਨੀ ਹੋ ਨਾ,
ਭਾਜੀ? ਹਿੰਦੁਸਤਾਨੀ ਹੈ, ਇਹੀ ਚੀਜ਼ ਤੁਸੀਂ ਰੱਖਿਆ ਕਰੋ ਭਾਜੀ ਕਿ ਮੈਂ
ਭਾਜੀ, ਇੱਕ ਮਿੰਟ। ਨਹੀਂ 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 ਨਹੀਂ
ਹਿੰਦੁਸਤਾਨੀ। ਮੈਂ
ਹਿੰਦੁਸਤਾਨੀ ਆ ਭਈ, ਇਹ ਵਾਲੇ ਗੱਲਾਂ
ਭਾਜੀ, ਇੱਕ
ਮੈਂ ਭਾਜੀ ਪੰਜਾਬੀਆਂ ਦੇ ਵੀ ਖਿਲਾਫ ਆ।
ਤੁਸੀਂ ਕੀਆ ਕਰੋ, ਯੂਪੀ ਬਿਹਾਰ ਵਾਲੇ।
ਭਾਜੀ, ਇੱਕ ਗੱਲ
ਯਾਰ, ਉਹ ਕਹਿੰਦਾ ਜਿਹੜਾ
ਜਿਹੜਾ ਬੰਦਾ
ਮੈਂ ਗੱਲ
ਕ੍ਰਾਈਮ ਕਰੇ, ਮੈਂ ਇਹ ਨਹੀਂ ਕਹਿੰਦਾ।
ਜਿਹੜਾ ਕ੍ਰਾਈਮ ਕਰੂ ਮੈਂ ਉਹਦੇ ਖਿਲਾਫ ਆ, ਚਾਹੇ ਤੁਸੀਂ ਹੋ ਚਾਹੇ ਮੈਂ ਵਾਂ ਚਾਹੇ
ਸੁਣੋ ਮੇਰੀ ਗੱਲ,
ਮੈਂ ਵੀਡੀਓ ਮੈਂ ਵੀਡੀਓ
ਇਹ ਨੇ। ਗਲਤ
ਭਾਜੀ ਗੱਲ
ਦੇਖਿਆ ਬਈ ਯੂਪੀ ਬਿਹਾਰ ਤੋਂ ਆ ਕੇ ਇੱਥੇ ਏਦਾਂ ਏਦਾਂ
ਗੱਲ ਨਹੀਂ ਕਰਨੀ।
ਭਾਜੀ ਇੱਕ ਮਿੰਟ,
ਕਰਦੇ ਆ, ਮੈਂ
ਯੂਪੀ, ਬਿਹਾਰ,
ਇੱਕ
ਤਾਂ ਮੈਂ ਤੈਨੂੰ ਕਿਹਾ ਭਾਜੀ।
ਹਿਮਾਚਲ ਸਭ
ਚੁੱਪ
ਹਰਿਆਣਾ ਆਪਣਾ ਆਪਣਾ
ਤੋਂ ਕੱਲਾ ਯੂਪੀ ਬਿਹਾਰ ਨਹੀਂ,
ਇੱਕ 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 ਇੱਕ
ਓ ਯਾਰ
ਸਾਰੇ ਸਟੇਟਾਂ ਤੋਂ।
ਭਾਜੀ, ਮੰਦਿਰ ਦੇ ਤੇ ਗਊਆ ਤੇ ਮੇਰੇ ਉੱਤੇ
ਇੱਕ ਮਿੰਟ
ਗੱਲ ਨਹੀਂ ਸੁਣਦੇ ਪਏ ਭਾਜੀ, ਇੱਕ ਮਿੰਟ।
ਇਤਨੇ ਮੁਕੱਦਮੇ ਦਰਜ ਹੈ ਨਾ, ਤੁਸੀਂ ਗੱਲ ਕਰੀਏ ਤਾਂ ਤੇ ਉਹ ਫਿਰ ਆਪਾਂ ਕ੍ਰਿਮੀਨਲ ਥੋੜੀ ਹੋ ਗਏ, ਆਪਾਂ ਕ੍ਰਿਮੀਨਲ ਥੋੜੀ ਹੋ ਗਏ।
ਸਾਡੇ ਤੇ ਕਿਹੜਾ ਨਹੀਂ ਹੈਗੇ? ਪੁੱਛ ਲਓ ਪ੍ਰਧਾਨ ਨੂੰ। ਪ੍ਰਧਾਨ, ਆਪਾਂ ਕਿੰਨੇ ਦੇਰ ਦੇ ਚੱਲਦੇ ਆ? ਤੁਹਾਨੂੰ ਇੱਕ ਮਿੰਟ ਲਈ ਤੁਹਾਨੂੰ ਲੱਗਦਾ ਤੁਹਾਡੇ ਤੇ ਹੀ ਆ? ਪੁੱਛੋ, ਰਾਤ ਨੂੰ ਗਊਆਂ ਗਊਆਂ ਦੇ ਟਰੱਕ ਦੋ ਦੋ ਵਜੇ ਫੜਦੇ ਰਹੇ ਆ।
ਤੇ ਭਾਜੀ ਦੁੱਖ ਹੁੰਦੀ ਹੈ ਨਾ ਜਦੋਂ ਤੁਸੀਂ ਭਈਏ ਦੇ ਬਾਰੇ ਆਉਂਦੇ, ਸਾਨੂੰ ਦੁੱਖ
ਯਾਰ, ਸਭ ਤੋਂ ਵੱਡੀ, ਇੱਕ ਮਿੰਟ, ਮੈਂ
ਨਾ
ਹੁੰਦੀ ਹੈ।
ਕਹਿੰਦਾ, ਇੱਕ ਮਿੰਟ ਸੁਣੋ ਮੇਰੀ ਗੱਲ ਯਾਰ, ਜਗ੍ਹਾ ਲਓ
ਮੈਂ ਸਾਰਿਆਂ ਦੇ ਖਿਲਾਫ ਆ। ਅਗਰ ਤੁਸੀਂ ਮੇਰੇ ਕੋਈ ਗਲਤੀ ਹੈ,
ਜਿਹੜਾ ਗਲਤ ਕਰੂਗਾ ਉਹ ਰਗੜਾ ਜਾਊਗਾ, ਭਈਏ ਦੇ ਬਾਰੇ ਨਾ
ਸਾਰਾ ਹਿੰਦੂ ਸਮਾਜ। ਓ ਯਾਰ ਇੱਕ ਮਿੰਟ, ਸਾਰਾ ਹਿੰਦੂ ਸਮਾਜ ਜਗ੍ਹਾ ਲਓ,
ਜਿਹੜਾ
ਕਰੋ ਨਾ ਤੁਸੀਂ।
ਆਪਾਂ ਨਾਲ ਖੜੇ ਆ ਬਸ।
ਜਿਹੜਾ ਮੁੱਦਾ ਉਹ ਗੱਲ ਕਰੋ ਤੁਸੀਂ। ਮੈਂ ਅਗਰ ਮੈਂ ਆ ਕੇ ਗਲਤੀ ਕਰ ਲਈ ਕੋਈ, ਇਹ ਨਹੀਂ ਹੁੰਦਾ ਯਾਰ।
ਹਾਂ ਭਾਜੀ, ਮੈਂ ਤਾਂ ਮੈਂ ਤਾਂ ਤੁਹਾਨੂੰ ਪਹਿਲੇ ਕਿਹਾ, ਮੈਂ ਬੇਨਤੀ ਕਰਦਾ ਭਾਜੀ, ਇਹ ਚੀਜ਼ ਨਾ ਰੱਖਿਆ ਕਰੋ, ਭਾਈਚਾਰਾ ਆਪਣਾ ਖਰਾਬ ਹੁੰਦਾ ਭਾਜੀ।
ਬੇਨਤੀ ਨਹੀਂ ਯਾਰ, ਤੁਸੀਂ ਬੇਨਤੀ ਨਹੀਂ, ਭਾਈਚਾਰਾ ਕੋਈ ਖਰਾਬ ਨਹੀਂ ਸਾਡਾ, ਅੱਜ ਵੀ ਭਾਈਚਾਰਾ ਕਾਇਮ ਆ।
ਚਲੋ ਯਾਰ, ਆਪਾਂ ਇਹ ਕਹਿੰਦੇ ਆ ਹੁਣ ਦਫਨਾਣ, ਸਭ ਤੋਂ ਪਹਿਲਾਂ ਇਹ ਕਰੋ।
ਵਿਸ਼ਾਲ ਜੀ, ਤੁਹਾਡੇ ਕਹਿਣ ਦਾ ਮਕਸਦ ਕੀ ਸੀਗਾ ਸੈਂਡਵਿਚ ਜੀ ਨੂੰ ਅੱਜ ਤੁਸੀਂ ਆਮਨੇ ਸਾਹਮਣੇ ਹੋਏ ਹੋ, ਕੀ ਕਹਿਣ ਦਾ ਤੁਹਾਡਾ ਮਕਸਦ ਸੀ?
देखो, अपने भाई हैं, मेरी बात सुनो, अपने भाई हैं, हमने आपको पहले ही बोला कि मैं विनती करता, ये मैं काफ़ी दिन से सोच रहा था कि हमसे मिले तो हमने इनसे बातचीत करना है, ठीक है जी।
ਯਾਰ ਉਹ ਕਹਿੰਦਾ ਭਰਾ ਨੇ ਸਾਰੇ।
लेकिन आज हमें मिले, हमने अपनी बात रखी है भैया से, ठीक है जी, कि देखो सारे भैये गलत नहीं है, ये कुछ भैया भी गलत है तो कुछ पंजाबी भी गलत है। इसमें पर्सनली अगर भैये को ਜੇ ਅਗਰ ਕੋਈ ਕ੍ਰਾਈਮ ਕਰੂਗਾ ਪੰਜਾਬੀ, ਉਹਦੇ ਉੱਤੇ ਪਰਚਾ ਦਰਜ ਹੋਊਗਾ ਕਿ ਨਹੀਂ ਹੋਊਗਾ?
ਕਿਸ ਗੱਲ ਤੋਂ ਪੰਜਾਬੀ ਗਲਤ ਆ? ਨਹੀਂ, ਉਹ ਤਾਂ ਫਿਰ ਭਈਆਂ ਤੇ ਵੀ ਹੋਊਗਾ, ਸਰਦਾਰਾਂ ਤੇ ਵੀ ਹੋਊਗਾ, ਹਰੇਕ ਤੇ ਹੋਊਗਾ
ਤੇ ਉਹ ਤਾਂ ਭਈਏ ਦਾ ਵੀ ਹੋਊਗਾ,
ਹਾਂ,
ਪਰਚਾ ਦਰਜ।
ਤੇ ਵੀ ਆਪਾਂ ਪਰਸਨਲ ਤੇ ਆਪਾਂ ਪਰਸਨਲ ਭਈਏ ਨੂੰ ਕਿੱਦਾਂ ਟਾਰਗੇਟ ਕਰ ਸਕਦੇ ਹਾਂ?
ਆਹੀ ਤਾਂ ਗੱਲ ਆ। ਇਹਨਾਂ ਦੀ ਗੱਲ ਸੁਣੋ,
ਆਪਾਂ ਪਰਸਨਲ ਭਈਏ ਨੂੰ ਕਿੱਦਾਂ ਟਾਰਗੇਟ ਕਰ ਸਕਦੇ ਹਾਂ?
ਕੌਣ ਟਾਰਗੇਟ ਕਰ ਰਿਹਾ?
ਇਹਨਾਂ ਦੀ ਗੱਲ ਕਰੋ, ਇੱਧਰ ਗੱਲ
ਆ ਸੰਡੀ ਸਾਹਿਬ ਕਰਦੇ
ਹਾਂਜੀ ਹਾਂਜੀ
ਆ, ਗੱਲ ਕਰੋ, ਆ ਇੱਧਰ ਗੱਲ ਸੁਣੋ।
ਕਿੱਦਾਂ ਇਹ ਕਹਿ ਰਿਹਾ ਵੀ
ਸੰਡੀ ਸਾਹਿਬ ਕਰਦੇ
ਉਹ
ਇੱਕ ਮਿੰਟ ਸਰ ਦਿਓ, ਇੱਕ ਮਿੰਟ ਦਿਓ ਤਾਂ ਸਹੀ ਗੱਲ ਕਰਨ ਨੂੰ।
ਇਦਾਂ ਪਾਉਂਦੇ
ਹਾਂ ਹੈਗੇ ਆ, ਇਹ ਪੰਜਾਬੀ ਵੀ ਗਲਤ ਆ, ਹਰਿਆਣਾ ਵੀ ਗਲਤ ਆ, ਹਿਮਾਚਲ ਨੇ ਜਿਹੜਾ ਗਲਤ ਆ ਉਹਨੂੰ
ਰੋਲੇ 'ਚ ਤਾਂ ਕਲੀਅਰ ਨਹੀਂ ਹੋਣੀ ਨਾ ਗੱਲ। ਦੇਖ ਬਾਈ, ਚੁੱਪ ਕਰੋਗੇ?
ਤੀਹ ਪਰਸੈਂਟ ਤੁਸੀਂ ਪੰਜਾਬੀ ਵੀ
ਆ ਗੱਲ, ਇਹਨਾਂ ਦੀ ਗੱਲ
ਸੈਂਡਵਿਚ ਜੀ,
ਕਹਿ ਲਓ,
ਸੁਣੋ,
ਇੱਕ ਮਿੰਟ ਇੱਕ ਮਿੰਟ ਜੀ ਸਰ ਜੀ ਜੀ
ਤੀਹ ਪਰਸੈਂਟ ਤੁਸੀਂ ਪੰਜਾਬੀ ਵੀ ਕਹਿ ਲਓ।
ਇਹ ਗੱਲ ਕਰੋ।
ਪੂਰੇ ਇੰਡੀਆ ਦੇ ਵਿੱਚ ਇੱਕ ਤੁਹਾਨੂੰ ਸਾਰੇ ਦੁਨੀਆ ਨੂੰ ਇੱਕ ਗੱਲ ਕਲੀਅਰ ਕਰਨਾ ਚਾਹਨਾ ਜੀ ਭਾਜੀ, ਪਹਿਲਾਂ ਤੇ ਇਹ ਹਿੰਦੁਸਤਾਨ ਅੱਜ ਨਹੀਂ ਹੈਗਾ।
ਹੂੰ
ਕੋਈ ਡਾਕੂਮੈਂਟਸ ਤੇ ਦਿਖਾਓ, ਸਟੈਂਪ ਲਾਓ, ਜਹਾਜ਼ ਚੜ੍ਹ ਕੇ ਦਿਖਾਓ ਵੀ ਇਹ ਹਿੰਦੁਸਤਾਨ ਆ। ਇਹਨੂੰ ਇੰਡੀਆ, ਭਾਰਤ ਕਿਹਾ ਜਾਂਦਾ ਹੈ, ਠੀਕ ਹੈ ਜੀ। ਪਹਿਲਾਂ ਤੇ ਇਹ ਕਹੋ ਇਹ ਹਿੰਦੁਸਤਾਨ ਨਹੀਂ ਹੈਗਾ ਜੀ, ਇਹ ਬਾਈ ਭਾਸ਼ਾਵਾਂ ਦਾ ਦੇਸ਼ ਹੈ ਜੀ, ਇਹ ਭਾਰਤ ਆ ਜੀ।
ਨਹੀਂ,
ਅਸੀਂ ਹਿੰਦੂ, ਸਿੱਖ, ਮੁਸਲਮਾਨ, ਈਸਾਈ, ਜਿੰਨੇ ਧਰਮ ਇੱਥੇ ਬੈਠੇ ਆ, ਅਸੀਂ ਸਾਰੇ ਇੱਕ ਦੂਜੇ ਦੇ ਭਰਾ ਆ। ਅਸੀਂ ਇੱਕ ਦੂਜੇ ਨੂੰ ਮਾਰਨਾ ਨਹੀਂ ਵੀਰੇ, ਲੜਨਾ ਆ। ਪੰਜਾਬ ਨੂੰ ਪੰਜ ਦਰਿਆਵਾਂ ਦੀ ਧਰਤੀ ਕਿਹਾ ਗਿਆ ਆ, ਇਹ ਗੰਦ ਨਹੀਂ ਪਾਣਾ। ਬਾਹਰੋਂ ਫੋਰਨ ਕੰਟਰੀ ਜਿਹੜੇ ਬੱਚੇ ਸਾਡੇ ਜਾ ਰਹੇ ਆ ਜਾਂ ਯੂਪੀ ਵਾਲੇ ਇੱਥੇ ਆ ਰਹੇ ਆ ਨਾ, ਤੁਹਾਨੂੰ ਇਹ ਪਤਾ ਜੀ ਯੂਪੀ ਇੱਥੇ ਕਿਉਂ ਆ ਰਿਹਾ ਜੀ?
ਸਰ, ਤੁਸੀਂ ਤਾਂ ਇੱਥੇ ਇੱਥੇ ਜਿਹੜੀ ਭਾਸ਼ਾ ਦੀ ਗੱਲ ਕਰ ਰਹੇ ਹੋ, ਹਿੰਦੁਸਤਾਨ ਨਹੀਂ ਕਹਿੰਦੇ, ਇੰਡੀਆ ਜਾਂ ਭਾਰਤ ਕਹਿੰਦੇ ਆ। ਇਹ ਹਿੰਦੁਸਤਾਨ ਵਾਲੀ ਗੱਲ ਕਿਵੇਂ ਆ ਗਈ? ਜਿੱਦਾਂ ਪੂਰੇ ਇੰਡੀਆ ਨੂੰ ਹਰ ਪਾਸੇ ਦੇ ਵਿੱਚ ਜਿੱਦਾਂ ਕੰਟਰੀ ਹੈ ਤਾਂ ਉਹਨੂੰ ਹਰ ਪਾਸੇ ਦੇ ਪੰਜਾਬ ਦੇ ਵਿੱਚ ਪੰਜਾਬੀ ਜਿੱਦਾਂ ਇੰਡੀਆ ਕਿਹਾ ਜਾਂਦਾ ਵਾ, ਹਿੰਦੁਸਤਾਨ ਕਿਹਾ ਜਾਂਦਾ।
ਕੋਈ ਡਾਕੂਮੈਂਟਸ ਤੇ ਭਾਜੀ ਲਿਖਿਆ ਜੀ?
ਤੁਸੀਂ ਔਨ the spot ਗਾਵਾਂ ਵਾਸਤੇ ਪਹੁੰਚੇ।
ਤੁਸੀਂ ਮੇਰੇ ਕੋਲ ਡਾਕੂਮੈਂਟ ਦਿਖਾ ਦਿਓ,
ਇੱਕ ਮਿੰਟ ਸੈਂਡਵਿਚ ਜੀ, ਇੱਕ ਮਿੰਟ ਇੱਕ ਮਿੰਟ
ਇੱਥੇ ਗੱਲ ਕਵਾਂਗਾ
ਤੁਸੀਂ ਡਾਕੂਮੈਂਟ ਦਿਖਾ ਦਿਓ, ਤੁਹਾਡੇ ਕੋਲ
ਜੀ
ਭਾਜੀ,
ਡਾਕੂਮੈਂਟ ਹੈਗੇ?
ਸਰ, ਤੁਸੀਂ ਤੁਸੀਂ ਸਰ ਸਰ
ਹਿੰਦੁਸਤਾਨ ਦਾ ਦੇਖੇ ਕਿੱਥੇ ਲਿਖਿਆ ਭਾਜੀ? ਕਿਹੜੇ ਕਾਗਜ਼ ਤੇ ਲਿਖਿਆ ਹੁੰਦਾ ਜੀ ਹਿੰਦੁਸਤਾਨ ਦਾ ਜਹਾਜ਼ ਚੜ੍ਹਦੇ ਹੋ?
ਤੁਸੀਂ ਭਾਜੀ ਪਟਨਾ ਸਾਹਿਬ ਗਏ ਹੋ? ਤੁਸੀਂ ਪਟਨਾ ਸਾਹਿਬ, ਇੱਕ ਮਿੰਟ ਰੁਕੋ ਯਾਰ, ਤੁਸੀਂ
ਕਿਹੜੇ ਕਿਹੜੇ ਡਾਕੂਮੈਂਟ?
ਹਿੰਦੁਸਤਾਨ ਦੀ ਗੱਲ।
ਪਟਨਾ, ਇੱਕ ਮਿੰਟ ਭਾਜੀ, ਤੁਸੀਂ ਪਟਨਾ ਸਾਹਿਬ ਗਏ ਹੋ?
ਹਾਂਜੀ,
ਮੈਂ ਬਿਹਾਰ ਦਾ ਰਹਿਣ ਵਾਲਾ, ਪਟਨਾ ਸਾਹਿਬ ਦੇ ਕੋਲ ਮੇਰਾ ਪਿੰਡ ਹੈ। ਤੁਸੀਂ ਉੱਥੇ ਨਾ ਪੰਜਾਬੀ ਬੰਦੇ ਨੂੰ ਅਸੀਂ ਕਿੱਦਾਂ ਰੱਖਦੇ ਆ ਨਾ, ਕਿਸੇ ਪੰਜਾਬੀ ਬੰਦੇ ਨੂੰ ਪੁੱਛ ਕੇ ਦੇਖਿਓ, ਅਸੀਂ ਕਦੀ ਭੇਦਭਾਵ ਨਹੀਂ ਕਰਦੇ ਕਿਸੇ ਬੰਦੇ ਨਾਲ,
ਮੈਂ ਕਿਹਾ ਜੀ, ਪਤਾ ਮੈਨੂੰ ਭਾਜੀ। ਮੈਂ ਕਦੋਂ ਕਿਹਾ ਤੁਹਾਨੂੰ?
ਅਸੀਂ ਵੀ ਨਹੀਂ ਕਰਦੇ, ਅਸੀਂ ਵੀ ਨਹੀਂ ਕਰਦੇ, ਅਸੀਂ ਵੀ ਨਹੀਂ ਕਰਦੇ।
ਠੀਕ ਹੈ। ਪਰ ਵੀਰ ਜੀ, ਤੁਹਾਡਾ ਇੱਕ ਸਟੇਟਮੈਂਟ ਸੀ ਤੀਹ ਪਰਸੈਂਟ ਭਈਏ ਗਲਤ ਹੈ, ਤੁਸੀਂ ਸਾਡੇ ਭਰਾ ਹੋ ਭਾਜੀ, ਇਹ ਸਟੇਟਮੈਂਟ ਨਾ ਆਪਣੇ ਕੌਮ ਨੂੰ, ਆਪਣੇ ਬੰਦੇ ਨੂੰ ਗਲਤ ਮੈਸੇਜ ਦਿੰਦਾ ਭਾਜੀ, ਇਦਾਂ ਨਾ ਸਟੇਟਮੈਂਟ ਦਿਆ ਕਰੋ।
ਹਾਂ, ਗਲਤ ਹੈ, ਗਲਤ ਹੈ, ਨਾ ਨਾ ਗਲਤ ਹੈ, ਕਹਿ ਦੋ, ਸਾਰੇ ਬੈਠੇ ਆ, ਗਲਤ ਆ। ਆਪਾਂ ਗਲਤ ਜਿਹੜੀ ਗਲਤ ਨੂੰ ਗਲਤ
ਇਹ ਕਹਿ ਰਿਹਾ ਵੀ
ਮੈਂ
ਬੋਲੋ।
ਤੁਸੀਂ ਇੱਕ
ਭਾਈ ਗਲਤ ਬੋਲਿਆ?
ਨਹੀਂ,
ਸਟੇਟਮੈਂਟ ਦਿੱਤੀ ਆ ਵੀ ਤੀਹ ਪਰਸੈਂਟ
ਮੈਂ ਕਿਹਾ ਵੀ
ਤੀਹ ਪਰਸੈਂਟ
ਭਈਏ ਗਲਤ,
ਭੇਦਭਾਵ ਆ ਜੀ?
ਭਈਏ ਗਲਤ ਆ,
ਗਲਤ ਆ,
ਬਾਈ ਮੈਂ ਗਲਤ ਬੋਲਿਆ?
ਇਹਦੇ ਕਹਿਣ ਦਾ ਮਤਲਬ ਇਹ ਹੈ।
ਪੰਜਾਬੀ ਵੀ ਗਲਤ ਆ।
ਤੁਸੀਂ ਇਹ ਗੱਲ ਨਾ ਨਾ ਕਹੋ।
ਮੈਂ ਪੰਜਾਬੀ ਦੀ ਵੀ ਗੱਲ ਕਰਦਾ, ਪੰਜਾਬੀ ਵੀ ਗਲਤ ਹੈ, ਪੰਜਾਬੀ ਵੀ ਗਲਤ ਆ, ਹਰਿਆਣੇ ਵੀ ਗਲਤ ਆ, ਹਿਮਾਚਲ ਵੀ ਗਲਤ ਆ।
ਭਾਈ ਇਹ ਚੀਜ਼ ਰੱਖੋ ਨਾ, ਪੰਜਾਬੀ ਭਈਏ ਦੋਨੋਂ ਗਲਤ, ਜੇ ਗਲਤੀ ਕਰੂਗਾ ਪਰਚਾ ਦਰਜ ਹੋਊਗਾ।
ਸਿਰਫ ਪ੍ਰਵਾਸੀਆਂ ਦੀ ਗੱਲ ਨਾ ਚੱਕਣ ਕਰਕੇ ਉਹਨਾਂ ਵੱਲੋਂ ਇਹ ਗੱਲ ਕਹੀ ਜਾ ਰਹੀ ਕਿ ਪ੍ਰਵਾਸੀਆਂ ਨੂੰ ਕਿਹਾ ਜਾਂਦਾ ਤੁਹਾਡੇ ਵੱਲੋਂ, ਜਿਵੇਂ ਕਿ ਪਿਛਲੇ ਵਾਰੀ ਕਈ ਇੰਟਰਵਿਊ ਦੇਖੇ ਆ ਜਿਹਦੇ ਵਿੱਚ ਕਿਹਾ ਜਾਂਦਾ ਕੰਮ ਕਰਦਾ ਪ੍ਰਵਾਸੀ
ਨਹੀਂ ਨਹੀਂ, ਪ੍ਰਵਾਸੀਆਂ ਨੂੰ ਨਾ ਕਹੋ। ਮੈਂ ਕਦੋਂ ਕਿਹਾ ਪ੍ਰਵਾਸੀ ਗਲਤ ਆ ਵੀਰੇ? ਵੀਰੇ ਇੱਧਰ
ਜੋ ਕਹਿੰਦੇ ਹੁੰਦੇ ਨਾ ਜਿਹੜੇ ਮਾਹੌਲ ਤੇ ਆਏ ਆ, ਆਪਣਾ ਇਹ ਮਾਹੌਲ ਕੋਈ ਗੱਲ ਨਹੀਂ, ਇਹਦੀ ਵੀ ਗੱਲ ਕਰ ਲਾਂਗੇ ਆਪਾਂ, ਇਹਦੇ ਖੁੱਲੇ ਬਹੁਤ ਟਾਈਮ ਆ, ਪਰ ਜਿਹੜੇ ਮਾਹੌਲ ਤੇ ਆਪਾਂ ਉਹਦੀ ਗੱਲ ਕਰੀਏ, ਜੋ ਇੱਥੇ ਗਊਆਂ ਦਾ ਹੁਣ ਜੋ ਕਤਲੇਆਮ ਹੋਇਆ, ਆਪਾਂ ਉਹਦੀ ਗੱਲ ਕਰੀਏ।
ਛੋਲੇ ਕੁਲਚੇ ਵੇਚਦਾ ਪ੍ਰਵਾਸੀ ਤੁਹਾਡੇ ਵੱਲੋਂ। ਵਿਸ਼ਾਲ ਜੀ, ਵਿਸ਼ਾਲ ਜੀ, ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ, ਵਿਸ਼ਾਲ ਜੀ, ਜੀ ਜੀ।
ਆਪਾਂ ਮੁੱਦੇ ਨੂੰ ਆਪਾਂ ਮੁੱਦੇ ਨੂੰ ਹੋਰ ਪਾਸੇ ਨਾ ਲੈ ਕੇ ਜਾਈਏ।